ਬਾਅਦ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਬੜਾ ਇੰਪੋਰਟੈਂਟ ਇਸ਼ੂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਲਗਾਤਾਰ ਜਿਹਦੇ ਉੱਤੇ ਕੰਮ ਕਰ ਰਹੀ ਆ। ਇੱਕ ਮਾਰਚ ਤੋਂ ਲੈ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਮਿਸ਼ਨ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ ਪੰਜਾਬ ਦੇ ਅੰਦਰ ਬਹੁਤ ਵੱਡੀ ਸ਼ੁਰੂਆਤ ਹੋਈ ਹੋਈ ਆ। ਔਰ ਅੱਜ ਜਿਹੜਾ ਪੰਜਾਬ ਦੇ ਅੰਦਰੋਂ ਨਸ਼ਾ ਉਹਨੂੰ ਯੁੱਧ ਲੈਵਲ ਦੇ ਉੱਤੇ ਖਤਮ ਕਰਨ ਦਾ ਟੀਚਾ ਸਰਕਾਰ ਨੇ ਅਪਣਾਇਆਗਾ। ਪਿਛਲੇ ਇੱਕ ਮਾਰਚ ਵੀਹ ਸੌ ਪੱਚੀ ਤੋਂ ਲੈ ਕੇ ਅੱਜ ਤੱਕ ਅੱਜ ਤੱਕ ਜਿਹੜਾ ਸੋਲਾਂ ਹਜ਼ਾਰ ਬਾਹਠ ਸੋਲਾਂ ਹਜ਼ਾਰ ਬਾਹਠ ਕੇਸ ਜਿਹੜੇ ਨੇ ਉਹ ਰਜਿਸਟਰਡ ਕੀਤੇ ਗਏ ਨੇ ਔਰ ਪੱਚੀ ਹਜ਼ਾਰ ਇੱਕ ਸੌ ਸਤੱਤਰ ਪੱਚੀ ਹਜ਼ਾਰ ਇੱਕ ਸੌ ਸਤੱਤਰ ਜਿਹੜੇ ਲੋਕਾਂ ਦੀ ਅਰੈਸਟ ਹੋਈ ਆ। ਔਰ ਇਹਦੇ ਵਿੱਚ ਜਦੋਂ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ ਪੁਲਿਸ ਗਈ ਤਾਂ ਉਹਨਾਂ ਨੇ ਪੁਲਿਸ ਤੇ ਹਮਲਾ ਕੀਤਾ, ਉਹਦੇ ਵਿੱਚ ਲਗਭਗ ਇੱਕ ਸੌ ਚੁਤਾਲੀ ਲੋਕ ਜਿਹੜੇ ਨੇਗੇ ਉਹ ਉਹਨਾਂ ਨੂੰ ਵੀ ਜਿਹੜਾ ਹੈ ਸੈਲਫ ਡਿਫੈਂਸ ਕਰਦੇ ਆ ਪੁਲਿਸ ਨੇ, ਉਹ ਵੀ ਜਿਹੜੇ ਨੇ ਇੰਜਰਡ ਹੋਏ ਨੇ, ਯਾਨੀ ਕਿ ਐਨਕਾਊਂਟਰ ਜਿਹੜੇ ਨੇ ਉਹ ਲੋਕਾਂ ਦੇ ਹੋਏ ਨੇ, ਤਾਂ ਉਹ ਲੋਕ ਜਿਹੜੇ ਪੁਲਿਸ ਦੀ ਗ੍ਰਿਫਤ ਚ ਆਏ ਨੇ। ਇਸ ਤੋਂ ਬਿਨਾਂ ਇੱਕ ਸੌ ਅਠੱਤਰ ਉਹਨਾਂ ਲੋਕਾਂ ਦੇ ਘਰ ਢਾਹੇ ਗਏ ਨੇ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਪੰਜਾਬ ਦੇ ਅੰਦਰ ਕਰੋੜਾਂ ਰੁਪਇਆ ਕਮਾ ਕੇ ਆਪਣੇ ਆਲੀਸ਼ਾਨ ਘਰ ਬਣਾਏ ਸੀ। ਇੱਕ ਸੌ ਅਠੱਤਰ ਉਹ ਘਰ ਵੀ ਜਿਹੜੇ ਨੇ ਢਾਏ ਗਏ ਨੇ। ਇਹ ਹੁਣ ਤੱਕ ਦਾ ਜਿਹੜਾ ਡਿਟੇਲ ਆ ਪਿਛਲੇ ਲਗਭਗ ਇੱਕ ਮਾਰਚ ਤੋਂ ਲੈ ਕੇ ਅੱਜ ਨੌ ਅੱਠ ਤੱਕ ਜਿਹੜੀ ਚੱਲੀ ਆ। ਔਰ ਇਸ ਤੋਂ ਬਿਨਾਂ ਅਸੀਂ ਥੋੜੇ ਦਿਨ ਪਹਿਲਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਕਮੇਟੀ ਬਣਾਈ ਸੀ। ਉਸ ਸਮੇਂ ਅਸੀਂ anti drone system Punjab police ਦੇ ਬੇੜੇ ਸ਼ਾਮਲ ਕਰਨ ਦਾ ਫੈਸਲਾ ਕੀਤਾ ਸੀ। ਉਹਦੇ ਟ੍ਰਾਇਲ ਅਸੀਂ ਲਏ ਸੀ, ਅਮਨ ਅਰੋੜਾ ਜੀ, ਮੈਂ, ਮੇਰੇ ਕਮੇਟੀ ਮੈਂਬਰ ਨੇ ਅਸੀਂ ਉਹ ਟ੍ਰਾਇਲ ਲਏ ਸੀ। ਉਹ ਟ੍ਰਾਇਲ ਲੈਣ ਤੋਂ ਬਾਅਦ ਅੱਜ ਸਾਡੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਤੇ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਤਰਨਤਾਰਨ ਵਿਖੇ ਇਕਵੰਜਾ ਪੁਆਇੰਟ ਇਕਤਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਨੌ ਡਰੋਨ ਨੇ ਜਿਹੜੇ ਉਹ ਅੱਜ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਏ ਨੇਗੇ, ਨੌ ਇਕਵਿਪਮੈਂਟ ਸ਼ਾਮਲ ਹੋਏ ਨੇਗੇ। ਸੋ ਲੜਾਈ ਕਿਸ ਲੈਵਲ ਤੇ ਲੜੀ ਜਾ ਰਹੀ ਆ, ਯਾਨੀ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਜਿਹਦੀ ਪੁਲਿਸ ਦੇ ਕੋਲੇ, ਜਿਹਦੀ ਫੋਰਸ ਦੇ ਕੋਲੇ ਆਪਣਾ ਐਂਟੀ ਡਰੋਨ ਸਿਸਟਮ ਆ। ਯਾਨੀ ਡਰੋਨ ਜੇਕਰ ਆਉਂਦਾਗਾ ਤਾਂ ਉਹਨੂੰ ਤੋੜਨ ਦੇ ਖਿਲਾਫ ਸਿਸਟਮ ਜਿਹੜਾ ਐਂਟੀ ਡਰੋਨ ਸਿਸਟਮ ਆ ਉਹ ਪੰਜਾਬ ਸਰਕਾਰ ਨੇ ਪਰਚੇਜ ਕਰ ਲਿਆ। ਇਕਵੰਜਾ ਪੁਆਇੰਟ ਇਕਤਾਲੀ ਇਕਵੰਜਾ ਕਰੋੜ ਇਕਤਾਲੀ ਲੱਖ ਰੁਪਇਆ ਜਿਹੜਾ ਇਹਦੇ ਤੇ ਖਰਚਾ ਆਇਆਗਾ। ਨੌ ਮੋਡਿਊਲ ਜਿਹੜੇ ਨੇ ਅਸੀਂ ਉਹ ਪਰਚੇਜ ਕੀਤੇ ਨੇ। ਸੋ ਹੁਣ ਜਦੋਂ ਵੀ ਕਦੇ ਪਾਕਿਸਤਾਨ ਦੇ ਵੱਲੋਂ ਜਾਂ ਕਿਸੇ ਹੋਰ ਸੂਬੇ ਵੱਲੋਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਡਰੋਨ ਜਿਹੜਾ ਪੰਜਾਬ ਵੱਲ ਆਊਗਾ ਤਾਂ ਉਹਨੂੰ ਤਹਿਸ ਨਹਿਸ ਕਰਕੇ ਰੱਖ ਦੇਵਾਂਗੇ। ਇੱਕ ਵੀ ਜਿਹੜੀ ਬੂੰਦ ਆ, ਇੱਕ ਵੀ ਜਿਹੜਾ ਕਿਣਕਾ ਗਾ, ਉਹ ਡਰੱਗ ਦਾ ਅਸੀਂ ਇੰਟਰਨੈਸ਼ਨਲ ਸਰਹੱਦ ਤੋਂ ਪਾਰ ਨਹੀਂ ਹੋਣ ਦੇਵਾਂਗੇ। ਉਹਦੇ ਲਈ ਪੰਜਾਬ ਸਰਕਾਰ ਨੇ ਵੱਡੀ ਇੱਕ ਮੈਂ ਸਮਝਦਾ ਸਫਲਤਾ ਅੱਜ ਹਾਸਲ ਕੀਤੀ ਆ। ਮੈਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਬਾਰਕਬਾਦ ਦੇਣੀ ਚਾਹਾਂਗਾ ਕਿ ਉਹਨਾਂ ਦੀ ਮੁਹਿੰਮ ਜਿਹੜੀ ਆ ਉਹ ਲਗਾਤਾਰ ਸਫਲਤਾਪੂਰਵਕ ਅੱਗੇ ਵਧ ਰਹੀ ਆ ਔਰ ਲਗਾਤਾਰ ਜਿਹੜੀ ਆ ਕਾਮਯਾਬੀ ਸਾਨੂੰ ਇਸ 'ਚ ਮਿਲ ਰਹੀ ਆ। ਇਸ ਤੋਂ ਬਿਨਾਂ ਇੱਕ ਇੰਪੋਰਟੈਂਟ ਕੇਸ ਜਿਹੜਾ ਜਿਹੜਾ ਹੁਣੀ ਅਸੀਂ ਇੱਕ ਵਿਅਕਤੀ ਫੜਿਆ ਗਿਆ, ਉਸ ਵਿਅਕਤੀ ਜੋਗਾ ਸਿੰਘ ਨਾਂ ਦਾ ਵਿਅਕਤੀ, ਜੋਗਾ ਸਿੰਘ ਨਾਂ ਦਾ ਵਿਅਕਤੀ ਇੱਕ ਜਿਹੜਾ ਕਿ ਕਾਫੀ ਲੰਬੇ ਅਰਸੇ ਤੋਂ ਵੀਹ ਸੌ ਤੇਈ ਤੋਂ, ਅਕਤੂਬਰ ਵੀਹ ਸੌ ਤੇਈ ਤੋਂ ਲਗਾਤਾਰ ਉਹ ਉਹ ਫਸਟ ਟਾਈਮ ਉਹਨੂੰ ਅਸੀਂ ਇਸ ਕੇਸ 'ਚ ਅਠਾਈ ਨੌ ਵੀਹ ਸੌ ਤੇਈ ਨੂੰ ਅਠਾਈ ਨੌ ਵੀਹ ਸੌ ਤੇਈ ਨੂੰ ਉਹਨੂੰ ਪੁਲਿਸ ਨੇ ਬਤੌਰ ਦੋਸ਼ੀ ਜਿਹੜਾ ਮੁਕੱਦਮੇ 'ਚ ਨੋਮੀਨੇਟ ਕੀਤਾ ਸੀ। ਔਰ ਉਸ ਤੋਂ ਬਾਅਦ ਉਹਨਾਂ ਦੀ ਫਾਜ਼ਿਲਕਾ ਦੀ ਕੋਰਟ ਨੇ, ਆਨਰੇਬਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਫਾਜ਼ਿਲਕਾ ਨੇ ਅਕਤੂਬਰ ਵੀਹ ਸੌ ਤੇਈ 'ਚ ਉਹਨਾਂ ਦੀ ਬੇਲ ਐਪਲੀਕੇਸ਼ਨ ਡਿਸਮਿਸ ਕੀਤੀ ਔਰ ਉਸ ਤੋਂ ਬਾਅਦ ਜਨਵਰੀ ਵੀਹ ਸੌ ਚੌਵੀ ਦੇ ਵਿੱਚ ਹਾਈ ਕੋਰਟ ਨੇ ਵੀ ਜਿਹੜੀ ਆ ਉਹਨਾਂ ਦੀ ਬੇਲ ਐਪਲੀਕੇਸ਼ਨ ਡਿਸਮਿਸ ਕੀਤੀ। ਐਲਓਸੀ ਜਿਹੜੀ ਸੀ ਉਹ ਜਾਰੀ ਹੋਈ ਹੋਈ ਸੀਗੀ ਤਾਂ ਕਿ ਉਹ ਵਿਦੇਸ਼ ਨਾ ਭੱਜੇ। ਮੈਂ ਇਸ ਕੇਸ ਦੇ ਥੋੜਾ ਪਿਛੋਕੜ ਜਾਣਾ ਚਾਹੂੰਗਾ ਕਿ ਗੁਰਦੇਵ ਸਿੰਘ ਦੇਬੀ ਨਾਮ ਦਾ ਗੁਰਦੇਵ ਸਿੰਘ ਦੇਬੀ ਨਾਮ ਦਾ ਇੱਕ ਐਕਸ ਚੇਅਰਮੈਨ ਐਕਸ ਚੇਅਰਮੈਨ ਢਿਲਵਾਂ, ਜਿਹੜਾ ਕਿ ਭੁਲੱਥ ਹਲਕੇ ਚ ਆਉਂਦਾ ਹੈਗਾ, ਜਿੱਥੋਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਜਿੱਤ ਕੇ ਆਉਂਦੇ ਨੇਗੇ, ਉਸ ਹਲਕੇ ਦਾ ਇੱਕ ਚੇਅਰਮੈਨ ਗੁਰਦੇਵ ਸਿੰਘ ਦੇਬੀ, ਜਿਹਦੇ ਕੋਲੋਂ ਦੋ ਕਿਲੋ ਹੈਰੋਇਨ, ਚੌਵੀ ਸੋਨੇ ਦੇ ਬਿਸਕਟ, ਇੱਕ ਭਾਰਤ ਦਾ ਬਣਿਆ ਹੋਇਆ ਦੇਸੀ ਪਿਸਤੌਲ, ਦੋ ਪਾਕਿਸਤਾਨ ਦੇ ਸਿਮ, ਇੱਕ ਟਾਟਾ ਸਫਾਰੀ ਗੱਡੀ ਜਿਹੜੀ ਆ ਉਹ ਉਸ ਸਮੇਂ ਬਰਾਮਦ ਹੋਈ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ। ਦੋ ਹਜ਼ਾਰ ਚੌਦਾਂ ਦੇ ਵਿੱਚ ਬਰਾਮਦ ਹੋਈ। ਉਹਦੇ ਵਿੱਚੋਂ ਕਾਫੀ ਸਾਰੇ ਦੋਸ਼ੀ ਜਿਹੜੇ ਨੇਗੇ ਉਹਨਾਂ ਨੂੰ ਸਜ਼ਾ ਹੋ ਗਈ ਔਰ ਬਹੁਤ ਸਾਰੇ ਜਿਹੜੇ ਤਿੰਨ ਚਾਰ ਦੋਸ਼ੀ ਸੀ ਜਿਹੜੇ ਸਬੂਤਾਂ ਦੀ ਘਾਟ ਦੇ ਕਾਰਨ ਬਰੀ ਹੋ ਗਏ। ਔਰ ਜਦੋਂ ਉਹ ਗੁਰਦੇਵ ਸਿੰਘ ਦੇਬੀ ਐਬਸਕੌਂਡਡ ਸੀਗਾ, ਜਦੋਂ ਗੁਰਦੇਵ ਸਿੰਘ ਦੇਬੀ ਡਿਊਰਿੰਗ ਦੀ ਇਨਵੈਸਟੀਗੇਸ਼ਨ, ਕਿਉਂਕਿ ਮੌਕੇ ਤੋਂ ਨਹੀਂ ਫੜਿਆ ਗਿਆ ਸੀ, ਉਹ ਮੌਕੇ ਤੋਂ ਆਪਣੀ ਗੱਡੀ ਲੈ ਕੇ ਭੱਜ ਗਿਆ ਸੀਗਾ ਔਰ ਪੁਲਿਸ ਉਹਨੂੰ ਪਿੱਛਾ ਕਰਦੀ ਸੀ, ਥੋੜੇ ਦਿਨ ਉਹ ਥੋੜੇ ਦਿਨਾਂ ਬਾਅਦ ਫੜਿਆ ਗਿਆ ਸੀਗਾ। ਤਾਂ ਉਸ ਸਮੇਂ ਦੌਰਾਨ ਜਦੋਂ ਉਹ ਭਗੌੜਾ ਰਿਹਾ, ਉਸ ਸਮੇਂ ਦੇ ਦੌਰਾਨ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੇ ਬਹੁਤ ਸਾਰੀਆਂ ਕਾਲਸ ਉਹਨਾਂ ਦੀ ਸਿਸਟਰ ਜਿਹੜੀ ਕਿ ਯੂਕੇ ਦੀ ਰੈਜ਼ੀਡੈਂਟ ਆ ਚਰਨਜੀਤ ਕੌਰ, ਚਰਨਜੀਤ ਕੌਰ ਦੇ ਨਾਲ ਗੱਲਬਾਤ ਕਰਦੇ ਸੀ। ਔਰ ਉਸੇ ਸਮੇਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੇ ਜਿਹੜੇ ਗਨਮੈਨ ਸੀ ਜੋਗਾ ਸਿੰਘ, ਇਹ ਇਹਨਾਂ ਦੇ ਮੋਬਾਈਲ ਤੋਂ ਗੱਲਬਾਤ ਕਰਦੇ ਸੀ। ਲਗਾਤਾਰ ਕਨਵਰਸੇਸ਼ਨ ਜਿਹੜੀ ਆ ਉਹ ਲੰਬਾ ਲੰਬਾ ਸਮਾਂ ਹੁੰਦੀ ਰਹਿੰਦੀ ਸੀਗੀ। ਸੋ ਇੱਕ ਭਗੌੜੇ ਦੇ ਨਾਲ, ਇੱਕ ਭੱਜੇ ਹੋਏ ਵਿਅਕਤੀ ਦੇ ਨਾਲ ਇੱਕ ਲੋਕਾਂ ਦੇ ਚੁਣੇ ਹੋਏ ਰਿਪਰੈਜ਼ੈਂਟੇਟਿਵ ਦੁਆਰਾ ਗੱਲਬਾਤ ਕਰਨੀ, ਇਹ ਸ਼ੋਅ ਕਰਦਾਗਾ ਕਿ ਉਹਦਾ ਕੀ ਰੋਲ ਸੀ ਉਸ ਮੁਕੱਦਮੇ ਦੇ ਵਿੱਚ। ਸੋ ਇਹ ਕਾਰਵਾਈ ਹੋਈ ਆ, ਅੱਜ ਬਹੁਤ ਵੱਡੀ ਸਫਲਤਾ ਜਿਹੜੀ ਆ ਪੰਜਾਬ ਪੁਲਿਸ ਨੂੰ ਮਿਲੀ ਆ, ਸਾਡੀ ਇਸ ਮੁਹਿੰਮ ਨੂੰ ਮਿਲੀ ਆ। ਸੋ ਜੋਗਾ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਦਿੱਲੀ ਏਅਰਪੋਰਟ ਦੇ ਉੱਤੇ, ਜਦੋਂ international airport Indira Gandhi international airport ਦੇ ਉੱਤੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਆਸਟ੍ਰੇਲੀਆ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਉਸ ਸਮੇਂ ਏਅਰਪੋਰਟ ਦੇ ਉੱਤੇ ਉਹਨੂੰ ਰੋਕਿਆ ਗਿਆ। ਰੋਕ ਰੋਕਣ ਤੋਂ ਬਾਅਦ ਉਹਨੂੰ ਜਿਹੜਾ ਉੱਥੋਂ ਅੱਜ ਪੰਜਾਬ ਪੁਲਿਸ ਲੈ ਕੇ ਆਈ ਸੀ। ਅੱਜ ਉਹਨਾਂ ਦਾ ਪੰਜ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਮਿਲਿਆ ਗਿਆ। ਹੁਣ ਇਨਵੈਸਟੀਗੇਸ਼ਨ ਜਿਹੜੀ ਆ ਅੱਗੇ ਫਰਦਰ ਚੱਲੂਗੀ। ਇਨਵੈਸਟੀਗੇਸ਼ਨ ਦੌਰਾਨ ਹੋਰ ਕੀ ਕੀ ਖੁਲਾਸੇ ਹੁੰਦੇ ਨੇਗੇ, ਉਹ ਵੀ ਤੁਹਾਡੇ ਨਾਲ ਸਮੇਂ-ਸਮੇਂ ਸਿਰ ਸਾਂਝੇ ਕਰਦੇ ਰਵਾਂਗੇ। ਪਰ ਲੇਕਿਨ ਮੈਂ ਸਮਝਦਾ ਗੁਰਦੇਵ ਸਿੰਘ ਦੇਬੀ ਕੇਸ ਦੇ ਅੰਦਰ ਅੱਜ ਇੱਕ ਅਹਿਮ ਮੋੜ ਆਇਆ ਗਿਆ। ਇੱਕ ਅਹਿਮ ਅਕਿਊਜ਼ਡ ਜਿਹੜਾ ਕਿ ਉਸ ਸਮੇਂ ਇੱਕ ਭੱਜੇ ਹੋਏ ਦੋਸ਼ੀ ਦੀ ਹੈਲਪ ਕਰ ਰਿਹਾ ਸੀਗਾ, ਇੱਕ ਭੱਜੇ ਹੋਏ ਦੋਸ਼ੀ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਗੱਲ ਕਰ ਰਿਹਾ ਸੀਗਾ ਔਰ ਲੋਕੇਸ਼ਨ ਉਹਦੀ ਤੇ ਸੁਖਪਾਲ ਸਿੰਘ ਖਹਿਰਾ ਦੀ ਇਕੱਠੀ ਆ ਰਹੀ ਸੀਗੀ। ਇਹ ਸਾਰਾ ਕੁਝ ਕਿਉਂਕਿ ਚਲਾਨ ਆਲਰੇਡੀ ਕੋਰਟ 'ਚ ਪੇਸ਼ ਹੋ ਚੁੱਕਿਆ, ਕੋਰਟ ਦੇ ਅੰਦਰ ਆ, ਔਰ ਇਹ ਸਾਰਾ ਜਦੋਂ ਹੁਣ ਜੋਗਾ ਸਿੰਘ ਫੜਿਆ ਗਿਆ, ਮੈਂ ਸਮਝਦਾ ਸੋ ਇਹਦੇ ਫੜਨ ਦੇ ਤੋਂ ਬਾਅਦ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਇਨਵੈਸਟੀਗੇਸ਼ਨ ਤੋਂ ਬਾਅਦ।